ਹਾਂਜੀ, ਸਤਿ ਸ਼੍ਰੀ ਅਕਾਲ ਸੰਗਰੂਰ ਵਾਲਿਓ। ਆ ਬਾਈ ਅਹ, ਕੱਢ ਰਿਹਾ, ਉਹ ਇੱਟ ਕੱਢਣ ਦੀ ਕੋਸ਼ਿਸ਼ ਕਰ ਰਿਹਾ ਤੇ ਬਾਈ ਕਹਿੰਦਾ ਲਾ ਲੈ, ਦੋ ਹੱਥ ਲਾ ਲੈ, ਕੋਈ ਗੱਲ ਨਹੀਂ। ਮੁੰਡਾ ਕਹਿੰਦਾ ਲਾ ਲਾ ਦੋ ਹੱਥ, ਕਹਿੰਦਾ ਬਾਈ ਲਾ ਲੈ, ਦੋ ਹੱਥਾਂ ਨਾਲ ਕੱਢ ਲੈ। ਤੇ ਜੇ ਇਹ ਬਾਈ ਨੇ ਇਹ ਇੱਟ ਕੱਢ ਲਈ ਤਾਂ ਇਹਨੂੰ ਮਿਲੂਗਾ ਪੈਂਤੀ ਹਜ਼ਾਰ ਰੁਪਇਆ। ਉਹ ਕਹਿੰਦਾ ਬਾਈ ਮੈਂ ਕਹਿ ਤਾ, ਉਹ ਮੁੰਡਾ ਕਹਿ ਰਿਹਾ ਵੀ ਮੈਂ ਕਹਿ ਤਾ ਵੀਰੇ ਦੋ ਹੱਥ ਲਾ ਲੈ, ਤੇ ਕਹਿੰਦਾ ਪੈਂਤੀ ਹਜ਼ਾਰ ਮਿਲੂਗਾ ਤੇ ਇੱਕ ਕੌਫੀ ਬਦਲੇ। ਕੌਫੀ ਪੀਓ, ਪੈਂਤੀ ਹਜ਼ਾਰ ਲੈ ਜਾਓ। ਕੌਫੀ ਪੀਓ, ਪੈਂਤੀ ਹਜ਼ਾਰ ਲੈ ਜਾਓ। ਜਿਹਦੇ 'ਚ ਜਾਨ ਹੈ, ਜ਼ੋਰ ਹੈ ਬਾਈ, ਜਿਹਨੂੰ ਤਕਨੀਕ ਹੈ, ਉਹੀ ਕੱਢੂਗਾ। ਨਾ ਨਿਕਲੀ ਨਹੀਂ ਮੁੰਡੇ ਦਾ ਜਿਹਨੂੰ ਕੋਈ। ਹਾਂਜੀ, ਸਤਿ ਸ਼੍ਰੀ ਅਕਾਲ ਸੰਗਰੂਰ ਵਾਲਿਓ। ਆ ਬਾਈ ਅਹ, ਕੱਢ ਰਿਹਾ, ਉਹ ਇੱਟ ਕੱਢਣ ਦੀ ਕੋਸ਼ਿਸ਼ ਕਰ ਰਿਹਾ ਤੇ ਬਾਈ ਕਹਿੰਦਾ ਲਾ ਲੈ, ਦੋ ਹੱਥ ਲਾ ਲੈ, ਕੋਈ ਗੱਲ ਨਹੀਂ। ਮੁੰਡਾ ਕਹਿੰਦਾ ਲਾ ਲਾ ਦੋ ਹੱਥ, ਕਹਿੰਦਾ ਬਾਈ ਲਾ ਲੈ, ਦੋ ਹੱਥਾਂ ਨਾਲ ਕੱਢ ਲੈ। ਤੇ ਜੇ ਇਹ ਬਾਈ ਨੇ ਇਹ ਇੱਟ ਕੱਢ ਲਈ।